ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਪਾਵਨ ਪਵਿੱਤਰ ਹੁਕਮ ਦੇ ਵਿੱਚ ਵੀ ਸਤਿਗੁਰੂ ਜੀ ਨੇ ਹੀ ਸਾਨੂੰ ਸਰਵਣ ਕਰਾਇਆਗਾ ਕਿ ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ। ਆਪਣਾ ਗੁਣ ਨਾ ਛੱਡੋ ਜੋ ਮਾਲਕ ਨੇ ਸਾਨੂੰ ਦਿੱਤਾ ਗਾ, ਪਰਉਪਕਾਰ ਵਾਲਾ, ਦਇਆ ਵਾਲਾ, ਸਬਰ ਸੰਤੋਖ ਵਾਲਾ ਗੁਣ। ਨਿੰਦਿਆ ਮਗਰ ਲੱਗ ਕੇ ਇਹ ਨਹੀਂ ਵੀ ਆਪਾਂ ਵੀ ਨਿੰਦਿਆ ਦਾ ਰੂਪ ਹੀ ਹੋ ਜਾਣਾ ਹੈ। ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ। ਜੇ ਰੱਬ ਦੇ ਪਿਆਰੇ ਦੀ ਕੋਈ ਨਿੰਦਿਆ ਵੀ ਕਰਦਾ ਨਾ ਪਿਆਰਿਓ, ਤਾਂ ਰੱਬ ਦੇ ਪਿਆਰੇ ਨਿੰਦਿਆ ਦਾ ਰੂਪ ਨਹੀਂ ਹੁੰਦੇਗੇ। ਸਮਾਂ ਦੇ ਆਪਣੇ ਆਪ ਨੂੰ ਹੋਰ ਸਾਵਧਾਨ ਕਰ ਲੈਂਦੇ ਆ, ਹੋਰ ਸੁਚੇਤ ਹੋ ਜਾਂਦੇ ਆ। ਸੋ ਆਓ ਜੀ ਲੜੀਵਾਰ ਵਿਆਖਿਆ ਜੋ ਕੱਲ੍ਹ ਆਪਾਂ ਛੇਵਾਂ ਪਦ ਵਿਚਾਰ ਚੁੱਕੇ ਹਾਂ, 19ਵੀਂ ਅਸ਼ਟਪਦੀ ਦੇ 7ਵੇਂ ਪਦ ਦੇ ਵਿਚਾਰ ਨਾਲ ਲੜੀ ਜੋੜ ਲਈਏ ਜੀ ਕਿ ਪ੍ਰਮਾਤਮਾ ਦੀ ਬੰਦਗੀ ਤੋਂ ਬਿਨਾਂ ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਤੋਂ ਬਿਨਾਂ ਬੰਦਿਆ ਤੂੰ ਡੁੱਬ ਜਾਵੇਂਗਾ। ਭਗਤੀ ਤੋਂ ਬਿਨਾਂ ਬੜੇ ਸਿਆਣੇ ਲੋਕ ਜਿਹੜੇ ਕਹਿੰਦੇ ਸੀਗੇ ਵੀ ਸਾਡੀ ਰਾਏ ਨਾਲ ਹੀ ਪਿੰਡ ਚੱਲਦਾ ਗਾ, ਸਾਡੀ ਰਾਏ ਨਾਲ ਹੀ ਘਰ ਚੱਲਦਾ ਗਾ, ਸਾਡੀ ਰਾਏ ਨਾਲ ਹੀ ਇਲਾਕਾ ਚੱਲਦਾ, ਖਤਮ ਹੋ ਗਏ ਪਿਆਰਿਓ। ਕਿਧਰੇ ਗਈਆਂ ਸਿਆਣਪਾਂ ਸੁਣਪਾਂ, ਕਿਧਰੇ ਜਾਂਦੀਆਂ ਗਾ, ਉਹਦੇ ਮੂਹਰੇ ਕੋਈ ਸਿਆਣਪਾਂ ਨਹੀਂ ਚੱਲਦੀਆਂ ਪਿਆਰਿਓ। ਸੋ ਆਓ ਜੀ, ਗੁਣ ਗਾਵਤ ਤੇਰੀ ਉਤਰ ਸਮੈਲ। ਪਰਮਾਤਮਾ ਦੇ ਗੁਣ ਗਾਉਂਦਿਆਂ ਤੇਰੇ ਪਾਪਾਂ ਦੀ ਮੈਲ ਲਹਿ ਜਾਊਗੀ, ਗੁਰੂ ਜੀ ਕਹਿੰਦੇ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਤੇਰੀ ਮੱਤ ਗੁਰੂ ਜੀ ਕਹਿੰਦੇ ਪਾਪਾਂ ਦੇ ਨਾਲ ਭਰੀ ਪਈ ਹੈ ਤੇ ਕਾਸ ਨਾਲ ਧੋਤੀ ਜਾ ਸਕਦੀ ਹੈ। ਕਹਿੰਦੇ ਉਹ ਧੋਪੈ ਨਾਵੈ ਕੈ ਰੰਗ, ਨਾਮ ਦੇ ਰੰਗ ਨਾਲ ਧੋਤੀ ਜਾ ਸਕਦੀ ਹੈ ਪਿਆਰਿਓ। ਇਹ ਜਨਮਾਂ ਜਨਮਾਂਤਰਾਂ ਦੀ ਮੈਲ ਮਲ ਨੂੰ ਲੱਗੀ ਹੋਈ ਹੈ। ਤੇ ਗੁਣ ਗਾਵਤ ਤੇਰੀ ਉਤਰ ਸਮੈਲ, ਇੱਥੇ ਵੀ ਇਹੀ ਸ਼ਬਦ ਆਉਂਦਾ ਗੁਰੂ ਸਾਹਿਬ ਜੀ ਦਾ ਕਿ ਪ੍ਰਮਾਤਮਾ ਦੇ ਗੁਣ ਗਾਉਂਦਿਆਂ, ਵਾਹਿਗੁਰੂ ਦੇ ਸਿਫਤ ਸਲਾਹ ਕਰਦਿਆਂ, ਉਹਦੀ ਮਹਿਮਾ ਕਰਦਿਆਂ ਮੈਲ ਦੂਰ ਹੋ ਜਾਂਦੀ ਹੈ। ਗੁਣ ਗਾਵਤ ਤੇਰੀ ਉਤਰ ਸਮੈਲ, ਬਿਨਸ ਜਾਏ ਹਉਮੈ ਬਿਖ ਫੈਲ, ਗੁਰੂ ਜੀ ਕਹਿੰਦੇ ਹੰਗਤਾ ਤੇ ਮਮਤਾ ਦੀ ਫੈਲੀ ਹੋਈ ਵੀ ਉਹ ਨਾਸ਼ ਹੋ ਜਾਂਦੀ ਹੈ ਜੀ। ਮੈਂ ਮੇਰੀ ਅੰਦਰ ਜਿਹੜੀ ਬਣ ਵਸੀ ਵੀ ਹੈ, ਬਿਨ ਸਜਾਏ ਹਉਮੈ ਬਿਖ ਫੈਲ। ਹਉਮੈ ਦੀ ਜਿਹੜੀ ਜ਼ਹਿਰ ਫੈਲੀ ਪਈ ਅੰਦਰ ਸਾਡੇ ਅੰਦਰ ਨਾ ਪਿਆਰਿਓ, ਹਉਮੈ ਦੀ ਜ਼ਹਿਰ ਹੈਗੀ। ਜਿਵੇਂ ਕੋਈ ਸਰੀਰ ਦੇ ਵਿੱਚ ਜ਼ਹਿਰ ਫੈਲ ਜਾਵੇ ਨਾ, ਮੰਨ ਲਓ ਜਿਵੇਂ ਪਿੱਤਾ ਫਟ ਜੇ, ਪਿੱਤੇ ਦੇ ਅੰਦਰ ਪ੍ਰਮਾਤਮਾ ਨੇ ਕੁਦਰਤੀ ਐਸੇ ਰਸ ਪਾਏ ਵੇ ਹੈ ਜਿਹੜੇ ਕਿ ਉਹ ਤੇਜ਼ਾਬ ਨੂੰ ਬੰਨ੍ਹਿਆ ਹੋਇਆ ਥੈਲੀ ਨੂੰ, ਜਿਹੜੇ ਕਿ ਭਾਰੀ ਭੋਜਨ ਨੂੰ ਪਚਾਉਣ ਦੇ ਵਿੱਚ ਸਹਾਇਤਾ ਕਰਦੇ ਹੈ। ਭਾਰੀ ਭੋਜਨ ਹੈ ਨਾ ਜਿਹੜਾ ਅਸੀਂ ਖਾ ਲੈਂਦੇ, ਜੇ ਮੰਨ ਲਓ ਕੋਈ ਛੋਲੇ ਖਾ ਲਏ ਜਾਂ ਹੋਰ ਭਾਰੀ ਭੋਜਨ, ਬਹੁਤ ਤਰ੍ਹਾਂ ਦਾ ਭਾਰੀ ਭੋਜਨ ਹੈ, ਉਹਨਾਂ ਨੂੰ ਫਿਰ ਪਚਾਉਣ ਦੇ ਵਿੱਚ ਪਿੱਤੇ ਦਾ ਰਸ, ਪਿੱਤੇ ਵਿੱਚੋਂ ਪ੍ਰਮਾਤਮਾ ਨੇ ਕੋਈ ਸਿਸਟਮ ਹੀ ਸਰੀਰ ਦਾ ਐਸਾ ਬਣਾਇਆ ਹੋਇਆ, ਥੋੜ੍ਹਾ ਥੋੜ੍ਹਾ ਕਰਕੇ ਉਹ ਰਸ ਦੇਈ ਜਾਂਦਾ ਗਾ ਤੇ ਭਾਰੇ ਭੋਜਨ ਨੂੰ ਪਚਾਉਣ ਦੇ ਵਿੱਚ ਕੰਮ ਦਿੰਦਾ ਗਾ। ਜਿਨ੍ਹਾਂ ਦਾ ਪਿੱਤਾ ਨਿਕਲ ਜਾਂਦਾ ਹੈ, ਵੇਖਦੇ ਹਾਂ ਕੋਈ ਮਾੜੀ ਚੀਜ਼ ਭਾਰੀ ਖਾ ਲੈਣ, ਨਾਲ ਦੇ ਨਾਲ ਉਲਟੀ ਆ ਜਾਂਦੀ ਉਹਨਾਂ ਨੂੰ। ਵੇਖ ਲਓ ਤੁਸੀਂ ਭਲਾਂ ਦੀ, ਪਿੱਤਾ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਪ੍ਰਮਾਤਮਾ ਨੇ ਤੇਜ਼ਾਬ ਬੰਨੇ ਹੋਏ ਆ ਪਿਆਰਿਓ, ਤੇ ਜੇ ਕਿਤੇ ਫਟ ਜੇ ਨਾ, ਪਿੱਤਾ ਫਟ ਜੇ ਕਿਤੇ, ਕੋਈ ਕਾਰਨ ਬਣ ਜੇ, ਕੋਈ ਵਿਧ ਬਣ ਜੇ, ਕੋਈ ਪਥਰੀ ਵਿੱਚ ਬਣ ਜੇ ਜਾਂ ਕੁਛ ਬਣ ਜੇ ਵਿੱਚ ਉਹਦੇ, ਤਾਂ ਮੌਤ ਦਾ ਕਾਰਨ ਬਣ ਸਕਦੇ ਆ ਜੀ। ਅਪੈਂਡਿਕਸ ਦੀ ਇੱਕ ਨਾੜ ਹੈ ਸਾਡੇ ਸਰੀਰ ਦੇ ਵਿੱਚ, ਉਹ ਵੀ ਉਹਦੇ ਵਿੱਚ ਵੀ ਇੱਕ ਜ਼ਹਿਰ ਦੀ ਥੈਲੀ ਬੰਨੀ ਵੀ ਹੈ, ਬਸ ਜ਼ਹਿਰ ਫੈਲ ਜਾਂਦੀ ਸਰੀਰ ਦੇ ਵਿੱਚ ਤੇ ਮੌਤ ਦਾ ਕਾਰਨ ਬਣ ਜਾਂਦੀ ਹੈ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਭਾਈ ਗੁਣ ਗਾਵ ਤੇਰੀ ਉਤਰ ਸਮੈਲ, ਬਿਨ ਸਜਾਏ ਹਉਮੈ ਵਿਖ ਫੈਲ। ਜਿਵੇਂ ਜ਼ਹਿਰ ਸਰੀਰ ਵਿੱਚ ਫੈਲ ਜੇ, ਸਰੀਰ ਦੀ ਮੌਤ ਹੋ ਜਾਂਦੀ ਹੈ। ਜੇ ਮਨ ਦੇ ਵਿੱਚ ਵਿਕਾਰਾਂ ਦੀ ਜ਼ਹਿਰ ਫੈਲ ਜੇ, ਮਨ ਦੀ ਮੌਤ ਹੋ ਜਾਂਦੀ ਪਿਆਰਿਓ, ਮਨ ਮਰ ਜਾਂਦਾ ਅੰਦਰੋਂ, ਜ਼ਮੀਰ ਮਰ ਜਾਂਦੀ ਬੰਦੇ ਦੀ। ਵਿਕਾਰਾਂ ਦੇ ਵਿੱਚ, ਮਾੜੇ ਕੰਮਾਂ ਦੇ ਵਿੱਚ ਜ਼ਮੀਰ ਮਰੀ ਹੋਈ ਜ਼ਮੀਰ ਵਾਲੇ ਨੂੰ ਫਿਰ ਕੁਛ ਨਹੀਂ ਦਿਸਦਾ ਜੀ। ਹੋਹੇ ਅਚਿੰਤ ਬਸੈ ਸੁਖ ਨਾਲ, ਤੂੰ ਬੇਫਿਕਰ ਹੋ ਕੇ ਸੁੱਖ ਨਾਲ ਵਸੇਂਗਾ। ਗੁਰੂ ਜੀ ਕਹਿੰਦੇ ਸਾਸ ਗਰਾਸ ਹਰ ਨਾਮ ਸਮਾਲ, ਸਵਾਸ ਸਵਾਸ ਭਾਈ ਹਰੀ ਦਾ ਨਾਮ, ਪਰਮਾਤਮਾ ਦਾ ਨਾਮ ਯਾਦ ਕਰਦਾ ਰਹਿ। ਛਾੜ ਸਿਆਣਪ ਸਗਲੀ ਮਨਾ, ਸਿਆਣਪਾਂ ਛੱਡ ਦੇ ਸਾਰੀਆਂ। ਸਾਧ ਸੰਗ ਪਾਵੈ ਸਚ ਧਨਾ, ਸਤ ਸੰਗਤ ਪ੍ਰਾਪਤ ਕਰਕੇ ਪ੍ਰਮਾਤਮਾ ਦਾ ਸੱਚਾ ਨਾਮ ਧਨ ਪਾ ਲੇਗਾ ਤੂੰ ਫਿਰ। ਹਰ ਪੂੰਜੀ ਸੰਚ ਕਰੋ ਵਿਵਹਾਰ, ਹਰੀ ਦੇ ਨਾਮ ਦੀ ਪੂੰਜੀ ਇਕੱਠੀ ਕਰ ਮਨਾ। ਈਹਾ ਸੁਖ ਦਰਗਾਹ ਜੈਕਾਰ, ਇੱਥੇ ਵੀ ਤੈਨੂੰ ਸੁੱਖ ਮਿਲਣਗੇ ਤੇ ਦਰਗਾਹ ਦੇ ਵਿੱਚ ਵੀ ਤੇਰੀ ਜੈ ਜੈਕਾਰ ਹੋਵੇਗੀ।
ਸਰਬ ਨਿਰੰਤਰ ਏਕੋ ਦੇਖ, ਸਭ ਦੇ ਵਿੱਚ ਪਰਮਾਤਮਾ ਸਰਬ ਵਿਆਪਕ ਨੂੰ ਵੇਖ, ਸਭ ਦੇ ਵਿੱਚ, ਸਭ ਜੀਵਾਂ ਦੇ ਵਿੱਚ। ਕਹੋ ਨਾਨਕ ਜਾਂ ਕੈ ਮਸਤਕ ਲੇਖ, ਉਹਨਾਂ ਦੇ ਮੱਥੇ ਦੇ ਚੰਗੇ ਲੇਖ ਲਿਖੇ ਹੋਣ ਭਾਈ। ਏਕੋ ਜਪ ਏਕੋ ਸਲਾਹੇ, ਇੱਕ ਜਪ ਹੀ ਪਰਮਾਤਮਾ ਦੀ ਸਿਫਤ ਸਲਾਹ ਕਰ। ਇੱਕੋ ਜਪ, ਏਕੋ ਜਪ ਏਕੋ ਸਲਾਹ, ਇੱਕ ਪਰਮਾਤਮਾ ਨੂੰ ਸਲਾਹਤਾ ਕਰ, ਇੱਕ ਦਾ ਹੀ ਜਪ ਕਰ। ਇੱਕ ਓੰਕਾਰ, ਏਕ ਸਿਮਰ ਏਕੋ ਮਨ ਆਹੇ, ਇੱਕ ਪਰਮਾਤਮਾ ਦਾ ਸਿਮਰਨ ਕਰ, ਇੱਕੋ ਨੂੰ ਹੀ ਮਨ ਦੇ ਵਿੱਚ ਵਸਾ। ਏਕਸ ਕੇ ਗੁਣ ਗਾਓ ਅਨੰਤ, ਕਹਿੰਦੇ ਇੱਕ ਦੇ ਗੁਣ ਗਾਉਂਦਿਆਂ ਬੇਅੰਤ ਦੇ ਗੁਣ ਗਾਉਂਦੇ ਗਾਉਂਦੇ ਗੁਰੂ ਜੀ ਕਹਿੰਦੇ ਬੇਅੰਤਤਾ ਵਿੱਚ ਹੀ ਟਿਕ ਜਾਂਦੀ ਸੁਰਤ। ਪਰਮਾਤਮਾ ਬੇਅੰਤ ਹੈ। ਏਕਸ ਕੇ ਗੁਣ ਗਾਓ ਅਨੰਤ, ਬੇਅੰਤ ਗੁਣਾਂ ਨੂੰ ਗਾਉਂਦੇ ਰਹੋ ਭਾਈ ਪਰਮਾਤਮਾ ਦੇ, ਕਿਉਂਕਿ ਸਾਰੇ ਗਾ ਰਹੇ ਹੈਗੇ। ਗਾਵੈ ਕੋ ਤਾਨ ਹੋਵੈ ਕਿਸੈ ਤਾਨ, ਗਾਵੈ ਕੋ ਦਾਤ ਜਾਣੈ ਨੀਸਾਨ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰਦੇ। ਕਿੰਨੇ ਗਾਈ ਜਾਂਦੇ, ਸਾਰੇ ਗਾਈ ਜਾਂਦੇ ਆ।
ਬਖਸ਼।
ਏਕੋ ਏਕ ਏਕ ਹਰ ਆਪ, ਇੱਕ ਪ੍ਰਮਾਤਮਾ ਹੀ ਆਪਣੇ ਆਪ। ਪੂਰਨ ਪੂਰ ਰਹਿਓ ਪ੍ਰਭ ਵਿਆਪ, ਤੇ ਵਿਆਪਕ ਪ੍ਰਭੂ ਸਾਰੇ ਕਿਤੇ ਉਹ ਪੂਰਾ ਹੈ। ਪੂਰਨ ਪੂਰ ਰਹਿਓ ਪ੍ਰਭ ਵਿਆਪ, ਇਹ ਨਹੀਂ ਵੀ ਪ੍ਰਮਾਤਮਾ ਇੱਕ ਥਾਂ ਤੇ ਘੱਟ ਹੈ, ਇੱਕ ਥਾਂ ਤੇ ਵੱਧ ਹੈ। ਪ੍ਰਮਾਤਮਾ ਸਰਵ ਵਿਆਪਕ ਹੈ ਜੀ। ਅਕਾਲ ਪੁਰਖ ਵਾਹਿਗੁਰੂ ਇੱਕ ਓੰਕਾਰ ਸਾਰੇ ਕਿਤੇ ਰਮਿਆ ਹੋਇਆ ਹੈ, ਸਰਵ ਵਿਆਪਕ ਹੈ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ। ਅਣਕ ਬਿਸਥਾਰ ਏਕ ਤੇ ਭਏ, ਅਨੇਕਾਂ ਹੀ ਪਸਾਰੇ ਇੱਕ ਤੋਂ ਹੀ ਹੋਏ ਆ। ਗੁਰੂ ਜੀ ਕਹਿੰਦੇ ਅਣਕ ਵਿਸਥਾਰ ਏਕ ਤੇ ਭਏ। ਏਕੋ ਕਵਾਓ, ਗੁਰੂ ਜੀ ਨੇ ਬਾਣੀ ਵਿੱਚ ਵੀ ਲਿਖਿਆ ਗਾ ਵੀ ਜਿਹੜਾ ਇੱਕ ਇੱਕ ਤੋਂ ਹੀ ਪਸਾਰਾ ਵਾਹਿਗੁਰੂ ਨੇ ਕੀਤਾ ਹੈ, ਅਕਾਲ ਪੁਰਖ ਵਾਹਿਗੁਰੂ ਨੇ। ਏਕ ਅਰਾਧ ਪਰਾਸ਼ਤ ਗਏ, ਇੱਕ ਦਾ ਜਪ ਕਰਕੇ ਸਾਰੇ ਪਾਪ ਨਾਸ਼ ਹੋ ਗਏ। ਫਿਰ ਹੁਣ ਭਾਈ ਏਕ ਅਰਾਧ ਪ੍ਰਾਸ਼ਤ ਗਏ, ਜਿਹੜੇ ਕਮਾਏ ਹੋਏ ਪਾਪ ਸੀਗੇ ਉਹ ਨਾਸ਼ ਹੋ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਹੁਣ ਮਨ ਤਨ ਕਰਕੇ ਪ੍ਰਭੂ ਨਾਲ ਰਤਿਆ ਹੋਇਆ ਗਾ, ਐਵੇਂ ਉੱਤੋਂ ਉੱਤੋਂ ਜੇ ਨਹੀਂ। ਗੁਰ ਪ੍ਰਸਾਦ ਨਾਨਕ ਇੱਕ ਜਾਤਾ, ਗੁਰੂ ਦੀ ਕਿਰਪਾ ਦੇ ਨਾਲ ਮੈਂ ਇੱਕ ਪ੍ਰਮਾਤਮਾ ਨੂੰ ਜਾਣ ਲਿਆ ਭਾਈ।
ਇਹ ਹੈ ਜੀ 19ਵੀਂ ਅਸ਼ਟਪਦੀ। ਇਹ ਦੋਨੇ ਪਦ ਆਪਾਂ 7ਵਾਂ ਤੇ 8ਵਾਂ ਵਿਚਾਰ ਲਏ ਹੈ ਕਿ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਮਨ ਤਨ ਅੰਤਰ ਏਕ ਪ੍ਰਭ ਰਾਤਾ। ਮਨ ਤਨ ਦੋਨੇ, ਮਨ ਤੇ ਤਨ ਕਰਕੇ ਇੱਕ ਪ੍ਰਮਾਤਮਾ ਨੂੰ ਅਰਾਧਦੇ ਹੈ ਤੇ ਫਿਰ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ ਇੱਕ ਪ੍ਰਮਾਤਮਾ ਨੂੰ ਜਾਣ ਲਿਆ, ਇੱਕ ਅਕਾਲ ਪੁਰਖ ਦੀ ਮਹਿਮਾ ਨੂੰ ਉਹ ਕਰਦੇ ਹੈ ਜੀ, ਸੁਣਦੇ ਹੈ, ਬੈਠਦੇ ਬੈਠੇ, ਉੱਠਦੇ, ਤੁਰਦੇ ਫਿਰਦੇ ਇੱਕ ਪ੍ਰਮਾਤਮਾ ਦਾ ਹੀ ਨਾਮ ਜਪਦੇ ਹੈ। ਆਓ ਜੀ।